ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੇ ਨੇ ਤਾਂ ਅੱਗੇ ਤੁਸੀਂ ਆਪਣੇ ਗਰੁੱਪਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਜਿਹੜੇ ਆਪਣੇ ਪ੍ਰਾਈਸ ਨੇ ਉਹ ਬਿਲਕੁਲ ਰੀਜ਼ਨੇਬਲ ਹੁੰਦੇ ਨੇ, ਮਾਰਕੀਟ ਨਾਲੋਂ ਬਿਲਕੁਲ ਤੁਹਾਨੂੰ ਘੱਟ ਰੇਟ ਦੇ ਉੱਤੇ ਸੂਟ ਮਿਲਣਗੇ ਤੇ ਕੁਆਲਿਟੀ ਸੂਟਾਂ ਦੀ ਬਿਲਕੁਲ ਫਾਈਨ ਹੋਊਗੀ। ਕੋਈ ਇੱਦਾਂ ਦੀ ਗੱਲ ਨਹੀਂ ਵੀ ਕੋਈ ਡਿਫੈਕਟ ਸੂਟ ਆ ਜਾਂ ਕਲਰ ਕਿਸੇ ਦਾ ਕਲਰ ਫੇਡ ਹੋਊਗਾ ਜਾਂ ਕੁਛ ਵੀ ਇਹਦੇ ਵਿੱਚ ਪ੍ਰੋਬਲਮ ਹੋਊਗੀ। ਸੂਟ ਆਪਣੇ ਬਿਲਕੁਲ ਵਧੀਆ ਕੁਆਲਿਟੀ ਦੇ ਹੋਣਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਤੁਹਾਨੂੰ ਰਿਕੁਐਸਟ ਸੂਟ ਲੈ ਕੇ ਆਏ ਹਾਂ, ਇਹ ਦੇਖੋ, ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ, ਫਰੈਸ਼ ਪੀਸ ਹੀ ਆ, ਹਲੇ ਆਪਾਂ ਹੁਣੇ ਜਸਟ ਖੋਲ੍ਹਣ ਲੱਗੇ ਇਹਨਾਂ ਨੂੰ। ਇਹ ਦੇਖੋ, hand work plus paint, paint ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਔਰਗੈਂਜ਼ਾ ਦੀ ਸ਼ਰਟ ਆ ਇਹ, ਇਹ ਸਲੀਵਸ ਆਉਣਗੀਆਂ। ਇਹ ਦੇਖੋ, ਇਹ ਸਲੀਵਸ ਆ ਗਈਆਂ, ਸਾਈਡ ਦੇ ਉੱਤੇ ਬਣੀਆਂ ਹੋਈਆਂ ਨੇ। ਤੇ ਇਹ ਆ ਗਈ ਇਹਦੀ ਬਾਟਮ ਔਰ ਇਹ ਆ ਗਿਆ ਇਹਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਪੇਂਟ ਕੀਤਾ ਹੋਇਆ ਔਰ ਲੇਸ ਵਰਕ ਹੋਇਆ ਹੋਇਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਪਊਗਾ ਸਿਰਫ ਤੇਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜੂਗਾ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ, ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ, ਕਿਉਂਕਿ ਇਹਦੇ ਵਿੱਚ ਆਪਣੇ ਕੋਲੇ ਜ਼ਿਆਦਾ ਕੁਆਂਟੀਟੀ ਨਹੀਂ ਹੈਗੀ। ਨੈਕਸਟ ਸੂਟ ਆ ਗਿਆ। ਇਹਨਾਂ ਵਿੱਚ ਸਿਰਫ ਇੱਕ ਜਾਂ ਦੋ ਸੂਟ ਹੀ ਹੁੰਦੇ ਨੇ। ਇਹ ਜਿਹੜਾ ਸੂਟ ਆ, ਇਹਦੇ ਨਾਲ ਦੇ ਆਪਾਂ ਪਹਿਲਾਂ ਸੇਲ ਕਰ ਚੁੱਕੇ ਆ, ਇਹ ਲਾਸਟ ਪੀਸ ਆ। ਦੇਖੋ, ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ, ਕਰੇਪ ਦੀ ਸ਼ਰਟ ਆ, ਇਹ ਬਾਟਮ ਆਏਗੀ ਰੇਓਨ ਕਾਟਨ ਦੀ ਔਰ ਇਹ ਆ ਗਿਆ ਇਹਦਾ ਦੁਪੱਟਾ ਔਰ ਆਪਣੇ ਚਨੂਨ ਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਵੀ ਤੁਹਾਨੂੰ ਮਿਲੂਗਾ ਤੇਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ। ਜਿਵੇਂ ਅੱਗੇ ਤਿਉਹਾਰ ਆ ਰਹੇ ਨੇ, ਕਰਵਾ ਚੌਥ ਜਾਂ ਕੋਈ ਵੀ ਫੰਕਸ਼ਨ ਆ ਤੁਹਾਡੇ, ਤੁਸੀਂ ਉਹਦੇ ਲਈ ਬਾਈ ਕਰ ਸਕਦੇ ਹੋ। ਇਹ ਦੇਖੋ, ਇਹ ਵੀ ਹੈਂਡ ਵਰਕ ਨਾਲ ਬਣਿਆ ਹੋਇਆ suit, hand work plus paint. Neck ਦੇ ਉੱਪਰ ਦੇਖੋ, ਪੂਰਾ ਹੈਂਡ ਵਰਕ ਹੋਇਆ ਹੋਇਆ, ਨੀਚੇ ਪੇਂਟ, ਪੇਂਟ ਨੂੰ ਹਾਈਲਾਈਟ ਕੀਤਾ ਹੋਇਆ ਔਰ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ।
ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਹੋਣਗੇ, ਇਦਾਂ ਨਹੀਂ ਹੈਗਾ ਵੀ ਇਹਨਾਂ ਦੇ ਦੁਪੱਟੇ ਛੋਟੇ ਹੋਣਗੇ। ਔਰਗੈਂਜ਼ਾ ਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਚੌਦਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਜਸਟ ਆਪਣੇ ਕੋਲੇ ਇੱਕ ਹੀ ਕਲਰ ਆ, ਇੱਕ ਹੀ ਪੀਸ ਆ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਆਪਣੇ ਕੋਲੇ ਕਰੇਪ ਦੇ ਉੱਤੇ। ਇਹ ਦੇਖੋ, ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ, ਦੇਖੋ ਗੋਟਾ ਪੱਤੀ ਦੇ ਨਾਲ ਐਂਡ ਮਸ਼ੀਨ ਵਰਕ ਦੇ ਨਾਲ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਆ, ਪੀਚ ਕਲਰ ਦੇ ਉੱਪਰ ਬਣਿਆ ਹੋਇਆ। ਤਮੰਨਾ ਬ੍ਰਾਂਡ ਦਾ ਸੂਟ ਆ ਇਹ। ਜਿਹੜੀ ਇਹਦੀ ਬਾਟਮ ਆ, ਉਹ ਹੋਊਗੀ ਪਲੇਨ, ਸੈਲਫ ਆ ਵਿੱਚ, ਸੈਲਫ ਪ੍ਰਿੰਟ ਦੀ ਬਾਟਮ ਪੂਰੇ ਤਿੰਨ ਮੀਟਰ ਦੀ। ਔਰ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਚਨੋਨ ਦਾ। ਇਹ ਦੇਖੋ, ਦੁਪੱਟੇ ਨੂੰ ਵੀ ਹਾਈਲਾਈਟ ਕੀਤਾ ਹੋਇਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਤਮੰਨਾ ਬ੍ਰਾਂਡ ਦਾ ਸੂਟ ਆ ਇਹ, ਸਿੰਗਲ ਪੀਸ ਆ, ਸਿੰਗਲ ਕਲਰ ਆ। ਜਿਹੜਾ ਨੈਕਸਟ ਸੂਟ ਆ, ਇਹ ਆਪਣੇ ਕੋਲੇ ਆ ਗਿਆ ਸ਼ਿਮਰ ਦੇ ਉੱਪਰ। ਇਹਨਾਂ ਦੀ ਇਹ ਬਾਟਮ ਆ, ਇਹ ਸ਼ਰਟ ਆ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਤਿੰਨ। ਫਸਟ ਕਲਰ ਇਹ ਆ ਗਿਆ, ਸੈਕੰਡ ਕਲਰ ਇਹ ਆ ਗਿਆ ਐਂਡ ਥਰਡ ਕਲਰ ਇਹ ਆ ਗਿਆ। ਇਹ ਜਿਹੜੇ ਸੂਟ ਨੇ, ਇਹ ਹੈਗੇ ਵਿਦਆਊਟ ਦੁਪੱਟਾ। ਅਗਰ ਤੁਹਾਨੂੰ ਦੁਪੱਟਾ ਚਾਹੀਦਾ ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਜ਼ਰੂਰ ਦਵਾਂਗੇ। ਇਹ ਸੂਟ ਆ ਜਿਹੜਾ ਵਿਦਆਊਟ ਦੁਪੱਟੇ, ਇਹ ਤੁਹਾਨੂੰ ਪਊਗਾ ਬਾਰਾਂ ਸੌ ਰੁਪਏ ਦਾ ਸੂਟ। ਅਗਰ ਤੁਹਾਨੂੰ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਭੇਜੋ। ਇਹ ਵੀ ਤਮੰਨਾ ਬ੍ਰਾਂਡ ਦੇ ਸੂਟ ਨੇ। ਜਿਹੜਾ ਨੈਕਸਟ ਸੂਟ ਆ, ਉਹ ਵੀ ਇਹਦੇ ਵਿੱਚ ਹੀ ਆ, ਸਿਰਫ ਪ੍ਰਿੰਟ ਦਾ ਫਰਕ ਆ। ਇਹ ਦੇਖੋ, ਇਹ ਬਾਟਮ ਆਏਗੀ, ਇਹ ਬਾਟਮ ਆ ਗਈ ਤੇ ਇਹ ਆ ਗਈ ਇਹਦੀ ਸ਼ਰਟ। ਬਹੁਤ ਸੋਹਣਾ ਸੂਟ ਆ, ਆਲ ਓਵਰ ਸ਼ਿਮਰ ਦਾ ਸੂਟ ਆ, ਪ੍ਰਿੰਟਡ ਸ਼ਿਮਰ ਆ ਇਹ, ਸ਼ਿਮਰ ਮਸਲੀਨ। ਜਿਹੜਾ ਨੈਕਸਟ ਸੂਟ ਆ, ਇਹ ਆਪਣੇ ਕੋਲੇ ਡਾਈਏਬਲ ਆ। ਇਹ ਦੇਖੋ, ਇਹ ਆ ਗਈ ਸ਼ਰਟ। ਤੁਸੀਂ ਐਜ਼ it is ਰੱਖਣਾ ਵਾਈਟ ਨੂੰ, ਵਾਈਟ ਵੀ ਵੀਅਰ ਕਰ ਸਕਦੇ ਹੋ। ਜੇ ਤੁਸੀਂ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਡਾਈ ਵੀ ਕਰਵਾ ਸਕਦੇ ਹੋ। ਇਹ ਆ ਗਈ ਇਹਦੀ ਸ਼ਰਟ। ਜਿਹੜੀ ਇਹਦੀ ਬਾਟਮ ਆ, ਉਹ ਆਏਗੀ ਪਲੇਨ। ਜਿਹੜਾ ਇਹ ਸੂਟ ਆ, ਇਹਨੇ ਪਾਣੀ ਦੇ ਵਿੱਚ ਪਾਏ ਤੇ ਇਹਨੇ ਸੌਫਟ ਹੋ ਜਾਣਾ। ਇਹ ਆ ਗਿਆ ਇਹਦਾ ਦੁਪੱਟਾ, ਦੇਖੋ ਕਿੰਨਾ ਸੋਹਣਾ ਦੁਪੱਟਾ।
ਲਾਈਨਾਂ ਵਾਲਾ ਪੂਰਾ ਢਾਈ ਮੀਟਰ ਦਾ ਦੁਪੱਟਾ, ਤਿੰਨ ਮੀਟਰ ਦੀ ਬਾਟਮ ਤੇ ਢਾਈ ਮੀਟਰ ਦੀ ਸ਼ਰਟ ਹੋਏਗੀ। ਜਿਹੜਾ ਇਹ ਸੂਟ ਆ, ਇਹ ਸੂਟ ਦਾ ਪ੍ਰਾਈਸ ਹੈਗਾ ਬਾਰਾਂ ਸੌ ਰੁਪਏ। ਅਗਰ ਤੁਹਾਨੂੰ ਚਾਹੀਦੇ ਨੇ, ਇਹ ਤੁਹਾਨੂੰ ਪੀਸ ਮਿਲ ਜਾਣਗੇ, ਇਹ ਆਪਣੇ ਕੋਲੇ ਜ਼ਿਆਦਾ ਕੁਆਂਟਿਟੀ ਦੇ ਵਿੱਚ ਹੈਗੇ ਨੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।